ਇੱਕ ਖਬਰ ਕਾਫੀ ਚਰਚਾ 'ਚ ਇਸ ਕਰਕੇ ਹੈ ਪਿਆਰੇ ਦਰਸ਼ਕੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਭਤੀਜਾ ਨਰੋਤਮ ਸਿੰਘ ਢਿੱਲੋਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਭਤੀਜਾ ਨਰੋਤਮ ਸਿੰਘ ਢਿੱਲੋਂ ਕਾਰੋਬਾਰੀ ਗੋਆ ਦੇ ਵਿੱਚ ਇਕੱਲਾ ਰਹਿੰਦਾ ਸੀ ਔਰ ਉਹਦੇ ਬੱਚੇ ਵਿਦੇਸ਼ ਦੇ ਵਿੱਚ ਸੀ। ਸੱਤਰ ਸਾਲ ਦੀ ਉਮਰ, ਇੰਸਟਾਗ੍ਰਾਮ ਤੇ ਮਿਲਿਆ, ਜਿਹਨੂੰ ਮਿਲਿਆ ਉਹ ਕੁੜੀ ਤੇ ਕੁੜੀ ਦਾ ਦੋਸਤ, ਬਲਕਿ ਉਹ ਤਿੰਨ ਬੰਦੇ ਸੀ, ਉਹਦੇ ਕੋਲ ਪਹੁੰਚੇ ਸੀ। ਹੁਣ ਜਿਹੜੀ ਡਿਵੈਲਪਮੈਂਟ ਹੋਈ ਕਿ ਇਹਦਾ ਕਤਲ ਕਿਵੇਂ ਹੋਇਆ, ਅਸਲ ਦੇ ਵਿੱਚ ਪੁਲਿਸ ਦੇ ਮੁਤਾਬਕ ਹੋਇਆ ਇਹ ਸੀ ਕਿ ਨਰੋਤਮ ਸਿੰਘ ਢਿੱਲੋਂ ਨੂੰ ਉਹ ਹਨੀ ਟਰੈਪ ਦੇ ਵਿੱਚ ਫਸਾਉਣਾ ਚਾਹੁੰਦੇ ਸੀ। ਉਹ ਕੁੜੀ ਨਾਲ ਇਹਦੀਆਂ ਇਤਰਾਜ਼ਯੋਗ ਵੀਡੀਓ ਬਣਾਉਣੀਆਂ ਚਾਹੁੰਦੇ ਸੀ। ਹੁਣ ਜਿਹੜਾ ਬੰਦਾ ਕਾਰੋਬਾਰੀ ਹੈ, ਵਧੀਆ ਸਕੂਲ 'ਚ ਪੜ੍ਹਿਆ ਹੋਇਆ ਹੈ, ਸਤੱਤਰ ਸਾਲ ਦੀ ਉਮਰ ਹੈ, ਬਜ਼ੁਰਗ ਬੰਦਾ ਹੈ, ਉਹ ਸਾਰੀ ਗੱਲ ਸਮਝ ਗਿਆ ਸੀ ਤੇ ਉਹ ਉਹਨਾਂ ਦੇ ਝਾਂਸੇ 'ਚ ਨਹੀਂ ਆਇਆ। ਜਦੋਂ ਉਹਨਾਂ ਦੀ ਇਹ ਯੋਜਨਾ ਫੇਲ ਹੋ ਗਈ ਤਾਂ ਉਹਨਾਂ ਨੇ ਇਹ- ਇਹਦੇ ਮੂੰਹ ਤੇ ਸਿਰਹਾਣਾ ਦੇ ਕੇ ਇਹਦਾ ਕਤਲ ਕਰਤਾ ਤੇ ਇਹਦੀ ਐਸਯੂਵੀ ਔਰ ਬ੍ਰੈਸਲੇਟ ਸੋਨੇ ਦਾ, ਚੇਨ ਸੋਨੇ ਦੀ, ਮੋਬਾਈਲ, ਇਹ ਸਾਰਾ ਕੁਝ ਲੈ ਗਏ। ਪੁਲਿਸ ਮੁਤਾਬਕ ਤਕਰੀਬਨ ਸੰਤਾਲੀ ਕੁ ਲੱਖ ਰੁਪਏ ਦਾ ਸਮਾਨ ਲੈ ਕੇ ਉਹ ਭੱਜ ਗਏ। ਤੇ ਉਦੋਂ ਬਾਅਦ ਜੀਪੀਐਸ ਸਿਸਟਮ ਜਿਹੜਾ ਲੱਗਿਆ ਹੋਇਆ ਸੀ, ਲੋਕੇਸ਼ਨ ਤੋਂ ਗੱਡੀ ਦੀ ਤੋਂ ਉਹ ਫੜੇ ਗਏ। ਇੱਕ ਬੰਦਾ ਫਰਾਰ ਹੈ, ਦੋ ਫੜ ਲਏ ਨੇ, ਕੁੜੀ ਤੇ ਮੁੰਡਾ ਫੜੇ ਗਏ ਨੇ। ਇਹ ਗੱਲ ਜਿਹੜੀ ਹੈ ਪੁਲਿਸ ਨੇ ਦੱਸੀ ਹੈ ਕਿ ਹਨੀ ਟਰੈਪ ਦੇ ਵਿੱਚ ਜੇ ਨਹੀਂ ਫਸਿਆ ਤਾਂ ਵੈਸੇ ਮਾਰ ਦਿੱਤਾ ਗਿਆ ਨਰੋਤਮ ਸਿੰਘ ਢਿੱਲੋਂ।